ਸੁਖਚੈਨ ਜਦੋਂ ਦਸ ਗਿਆਰਾਂ ਸਾਲਾਂ ਦਾ ਸੀ, ਉਦੋਂ ਹੀ ਸੰਗਲ ਲੱਗ ਗਿਆ। ਪਿਛਲੇ ਪੈਂਤੀ ਛੱਤੀ ਸਾਲਾਂ ਤੋਂ ਇਹ ਮਾਂ ਸੰਗਲ ਨਾਲ ਬੰਨ੍ਹ ਕੇ ਪੁੱਤ ਦੀ ਸੇਵਾ ਕਰ ਰਹੀ। ਜੁਦਾਈ ਨਹੀਂ ਬਰਦਾਸ਼ਤ ਕਰ ਸਕੀ, ਉਹਨੂੰ ਬੰਨ੍ਹ ਕੇ ਰੋਟੀ ਪਾਣੀ ਖਵਾਉਂਦੀ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਯਾਈ ਇਹਨਾਂ ਦਾ ਨਾਮ ਸੁਖਚੈਨ ਸਿੰਘ ਬਾਊ, ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮਾਂ ਕੰਸ ਕੌਰ ਖਡੂਰ ਸਾਹਿਬ ਤੋਂ ਆਈ, ਤਰਨਤਾਰਨ ਸਾਹਿਬ ਜ਼ਿਲ੍ਹਾ, ਆਪਣੇ ਪੁੱਤ ਨੂੰ ਲੈ ਕੇ, ਸੁਖਚੈਨ ਸਿੰਘ ਨੂੰ। ਤੇ ਸੁਖਚੈਨ ਦੇ ਪੈਂਤੀ ਛੱਤੀ ਸਾਲ ਹੋ ਗਏ ਸੰਗਲ ਲੱਗੇ ਨੂੰ। ਸੁਖਚੈਨ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ ਸੰਗਲ। ਸੁਖਚੈਨ ਜਦੋਂ ਦਸ ਗਿਆਰਾਂ ਸਾਲਾਂ ਦਾ ਸੀ, ਉਦੋਂ ਹੀ ਸੰਗਲ ਲੱਗ ਗਿਆ ਸੀ। ਮਾਂ ਦੱਸਦੀ ਆ, ਦੋ ਪੁੱਤ ਤੇ ਇੱਕ ਧੀ ਆ। ਪੁੱਤ ਵੀ ਵਿਆਹਿਆ ਹੋਇਆ, ਧੀ ਵੀ ਵਿਆਹੀ ਹੋਈ ਸੀ, ਧੀ ਦੇ ਦੋ ਬੱਚੇ ਵੀ ਆ, ਉਹ ਵਿਧਵਾ ਹੋ ਗਈ। ਗਾਂਹ ਸੁਖਚੈਨ ਦੇ ਭਤੀਜੇ ਭਤੀਜੀਆਂ ਵੀ ਆ, ਭਾਣਜੇ ਭਾਣਜੀਆਂ ਵੀ, ਪਰ ਇਹਨੂੰ ਕੋਈ ਸੋਝੀ ਨਹੀਂ। ਪਿਤਾ ਜੀ ਦੀ ਪੰਦਰਾਂ ਕੁ ਸਾਲ ਪਹਿਲਾਂ ਡੈਥ ਹੋ ਗਈ। ਸੁਖਚੈਨ ਨੂੰ ਘਰ 'ਚ ਸੰਗਲ ਨਾਲ ਬੰਨ੍ਹ ਕੇ ਤਾਂ ਰੱਖਣਾ ਪੈਂਦਾ, ਮਾਂ ਕਹਿੰਦੀ ਵੀ ਇਹ ਭੱਜ ਜਾਂਦਾ ਸੀ ਘਰੋਂ, ਫਿਰ ਫੜ ਕੇ ਲਿਆਉਣਾ ਪੈਂਦਾ ਸੀ, ਲੱਭ ਲੱਭ ਕੇ ਲਿਆਉਣਾ ਪੈਂਦਾ। ਅੱਜ ਤੋਂ ਪੈਂਤੀ ਸਾਲ ਪਹਿਲਾਂ ਜਦੋਂ ਸੁਖਚੈਨ ਇਦਾਂ ਦੀਆਂ, ਜਦੋਂ ਜਵਾਨੀ 'ਚ ਆਇਆ, ਇਦਾਂ ਜ਼ੋਰ ਅਜ਼ਮਾਇਸ਼ ਕਰਨ ਲੱਗ ਗਿਆ, ਧੱਕੇ ਮਾਰਦਾ ਭੱਜ ਜਾਂਦਾ, ਖੇਤਾਂ 'ਚ ਲੱਭਦਾ ਨਾ, ਫੜ ਫੜ ਕੇ ਲਿਆਉਂਦੇ ਜਾ ਕੇ। ਤਾਂ ਸੁਖਚੈਨ ਦੇ ਡੈਡੀ ਨੇ ਪਤਵੰਤੇ ਸੱਜਣਾ ਨਾਲ ਰਾਇ ਕੀਤੀ ਵੀ ਇਹਨੂੰ ਕਿਉਂ ਨਾ ਪਿੰਗਲਵਾੜਾ ਸਾਹਿਬ ਛੱਡ ਦਈਏ। ਪਰ ਮਾਂ ਨੇ ਤਹਈਆ ਕੀਤਾ ਵੀ ਨਹੀਂ, ਮੈਂ ਨਹੀਂ ਆਪਣਾ ਪੁੱਤ ਛੱਡ ਕੇ ਆਉਣਾ ਪਿੰਗਲਵਾੜੇ, ਮੈਂ ਇਹਨੂੰ ਪਾਲ ਲੂੰਗੀ, ਚਾਹੇ ਅੱਖਾਂ ਦੇ ਸਾਹਮਣੇ ਮੇਰੀਆਂ ਦੇ ਰੱਖ ਦੋ, ਬੰਨ੍ਹ ਦੋ, ਚਾਹੇ ਮੈਂ ਬੰਨੇ ਹੋਏ ਨੂੰ ਪਾਲ ਲੂੰਗੀ, ਪਰ ਮੇਰੀਆਂ ਅੱਖਾਂ ਦੇ ਸਾਹਮਣੇ ਰਵੇ। ਤੇ ਬਸ ਉਸ ਦਿਨ ਤੋਂ ਇਹ ਮਾਂ ਕੰਸ ਕੌਰ ਹੱਥ 'ਚ ਫੜਿਆ ਹੋਇਆ ਸੰਗਲ ਪੁੱਤ ਦੇ ਲਈ ਗਹਿਣਾ ਬਣ ਗਿਆ ਤੇ ਮਾਂ ਦੇ ਲਈ ਇਹ ਪੁੱਤ ਗਹਿਣਾ ਬਣ ਗਿਆ। ਮਾਂ ਕਹਿੰਦੀ ਮੈਂ ਕਿਤੇ ਵਿਆਹ ਸ਼ਾਦੀ ਕਿਸੇ ਸੁੱਖ ਦੇ ਦੁੱਖ ਦੇ ਤੇ ਜਾ ਕੇ ਉਦੋਂ ਬਾਅਦ 'ਚ ਜਾਣਾ ਸੋਚਦੀ ਹਾਂ, ਪਹਿਲਾਂ ਇਹਨੂੰ ਨਵਾਉਣਾ, ਇਹਨੂੰ ਰੋਟੀ ਖਵਾਉਣੀ ਆ, ਇਹਦੀ ਟਾਇਲਟ ਵੀ ਚੱਕਣੀ ਆ, ਇਹ ਵਾਸ਼ਰੂਮ ਕਰਦੇ ਵੀ ਉਹ ਧੋਣਾ ਵੀ ਆ ਉੱਥੋਂ। ਸਾਰਾ ਦਿਨ ਆਪਣੇ ਪੁੱਤ ਦਾ ਖਿਆਲ ਰੱਖਦੀ ਆ। ਪਿਛਲੇ ਪੈਂਤੀ ਛੱਤੀ ਸਾਲਾਂ ਤੋਂ ਇਹ ਮਾਂ ਸੰਗਲ ਨਾਲ ਬੰਨ੍ਹ ਕੇ ਪੁੱਤ ਦੀ ਸੇਵਾ ਕਰ ਰਹੀ। ਇਹ ਆ ਪੰਜਾਬ ਦੀਆਂ ਮਾਵਾਂ। ਪੁੱਤ ਨੂੰ ਛੱਡ ਨਹੀਂ ਸਕੀ, ਬੰਨ੍ਹ ਲਿਆ।
ਪੁੱਤ ਦੀ ਜੁਦਾਈ ਨਹੀਂ ਬਰਦਾਸ਼ਤ ਕਰ ਸਕੀ, ਉਹਨੂੰ ਬੰਨ੍ਹ ਕੇ ਰੋਟੀ ਪਾਣੀ ਖਵਾਉਂਦੀ ਰਹੀ। ਮਾਂ ਦੱਸਦੀ ਆ, ਮਦਦ ਵੀ ਕਰਦੇ ਆ ਇਹਦੇ ਭਰਾ ਭੈਣ, ਇਹਦੇ ਰਿਸ਼ਤੇਦਾਰ, ਇਹਨੂੰ ਪਿਆਰ ਵੀ ਕਰਦੇ ਆ, ਪਰ ਜੋ ਹੈ ਸੋ ਹੈ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਪਰ ਅੱਜ ਜਨ ਕੀ ਅਰਦਾਸ ਬਿਰਥੀ ਨਾ ਜਾਏ, ਤੁਹਾਡੀ ਕੀਤੀ ਹੋਈ ਅਰਦਾਸ ਸੁੱਖ ਚੈਨ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਚੰਗੇ ਡਾਕਟਰਾਂ ਵੱਲੋਂ ਪ੍ਰਸ਼ਾਦ ਰੂਪੀ ਦਵਾਈਆਂ ਦਿੱਤੀਆਂ ਹੋਈਆਂ ਸੁੱਖ ਚੈਨ ਦੀ ਜ਼ਿੰਦਗੀ ਦੇ ਵਿੱਚ ਸੁੱਖ ਤੇ ਆਰਾਮ ਲਿਆ ਸਕਦੀਆਂ। ਹੁਣ ਇਹ ਵੀਰ ਵੀ ਜ਼ਿੰਦਗੀ ਦੇ ਉਸ ਪੜਾਅ ਤੇ ਆ, ਪੰਜਾਹ ਸਾਲ ਦਾ ਹੋਣ ਵਾਲਾ, ਤੇ ਮਾਂ ਵੀ ਸੱਠ ਪੈਂਹਠ ਸਾਲਾਂ ਦੀ ਹੋ ਗਈ ਆ। ਉਹਨੂੰ ਵੀ ਫਿਕਰ ਰਹਿੰਦਾ ਵੀ ਮੇਰੇ ਤੋਂ ਬਾਅਦ ਚ ਮੇਰੇ ਪੁੱਤ ਦਾ ਕੀ ਬਣੂਗਾ। ਅਰਦਾਸ ਕਰਿਓ ਮਾਂ ਦੀ ਇਹ ਟੈਨਸ਼ਨ ਮੁਕਤ ਹੋ ਜਾਵੇ, ਦੂਰ ਹੋ ਜਾਵੇ ਮਾਂ ਦੀ ਟੈਨਸ਼ਨ, ਇਹ ਸੁੱਖ ਚੈਨ ਆਪਣੇ ਜੋਗਾ ਹੋ ਜਾਵੇ, ਨਹਾਉਣ ਧੋਣ ਜੋਗਾ ਹੋ ਜੇ, ਤੁਰਨ ਫਿਰਨ ਜੋਗਾ ਹੋ ਜੇ, ਆਪਣੀ ਆਪ ਦੀ ਸੰਭਾਲ ਜੋਗੀ ਸੋਝੀ ਆ ਜਾਵੇ ਬਾਈ। ਬਸ ਇਹ ਅਰਦਾਸ ਕਰਿਓ।
ਇਹਦੀ ਜਿਹੜੀ ਮੇਰੀ ਨੂੰਹ ਵਾ ਨਾ, ਉਹ ਵੀਡੀਓ ਵੇਂਹਦੀ ਤੁਹਾਡੀ, ਅਸੀਂ ਵੇਹਨੀ, ਮੈਂ ਵੀ ਵੇਹਨੀ ਹੁੰਦੀ ਆ। ਤੇ ਸਾਡੇ ਰਿਸ਼ਤੇਦਾਰ ਆ, ਉਹ ਰਹਿੰਦੇ ਫਰਾਂਸ 'ਚ, ਉਹ ਸੇਵਾ ਦੇਣ ਆਉਂਦੀ ਇੱਥੇ। ਉਹ ਸ- ਉਹਨੇ ਸਾਨੂੰ ਬੜਾ ਜ਼ੋਰ ਲਾਇਆ, ਆਂਦੀ ਉੱਥੇ ਲੈ ਕੇ ਚੱਲੋ, ਰਾਜੀ ਹੋ ਸਕਦਾ।
ਕੋਈ ਨਾ ਮਾਂ, ਫਿਕਰ ਨਾ ਕਰ ਤੂੰ, ਬਾਬਾ ਨਾਨਕ ਮਿਹਰ ਕਰੂ। ਜੇ ਮਹਾਰਾਜ ਨੇ ਤੈਨੂੰ ਇੱਥੇ ਭੇਜਿਆ ਨਾ, ਕੋਈ ਬਿਧ ਬਣਾਈ ਹੋਊ ਮਹਾਰਾਜ ਨੇ।
ਵੱਡਾ ਮੇਰਾ ਬਾ ਕਾਕਾ ਬੇਟਾ ਵੀ ਬੜਾ ਚੰਗਾ ਵਾ।
ਇੰਨੇ ਸਾਲਾਂ ਹਾਂ, ਇੰਨੇ ਸਾਲਾਂ ਦੀ ਮਾਂ ਲਈ ਹੋਈ ਬੈਠੀ ਸੀ, ਜੇ ਹੁਣ ਤੈਨੂੰ ਬਾਬਾ ਜੀ ਨੇ ਭੇਜਿਆ, ਕੋਈ ਬਿਧ ਬਣਾਈ ਹੋਊ ਮਹਾਰਾਜ ਨੇ, ਕੋਈ ਚੰਗਾ ਕਰਨਾ ਹੋਊ। ਤੇਰੇ ਪੁੱਤ ਦਾ ਵੀ ਧੰਨਵਾਦ ਆ ਵੱਡੇ ਦਾ, ਜਿਹੜਾ ਇਹਨੂੰ ਸਾਂਭਦਾ, ਰੋਟੀ ਪਾਣੀ ਦਿੰਦਾ, ਲੀੜਾ ਕੱਪੜਾ ਦਿੰਦਾ। ਧੰਨਵਾਦ ਆ ਮਾਂ ਉਹਦਾ। ਉਹਦਾ ਕੀ ਨਾਮ ਆ?
ਉਹਦਾ ਨਾਂ ਦਲਜੀਤ ਸਿੰਘ ਹੈ ਤੇ ਸੋਨਾ ਸੋਨਾ ਆਨੇ ਆ।
ਸੋਨਾ। ਤੇ ਮਾਂ ਦਾ
ਇਹਨੂੰ ਇਹਦਾ ਨਾਂ ਉਹਨੇ ਬਾਊ, ਘਰ ਬਾਊ ਆਂਦਾ ਇਹਨੂੰ, ਇਹਦਾ ਨਾਂ ਘਰ ਬਾਊ ਰੱਖਿਆ, ਉਹਦਾ ਨਾਂ ਸੁਖਚੈਨ।
ਹੂੰ। ਇੱਕ ਦਾ ਨਾਂ ਮਾਂ ਨੇ ਆਪਦੇ ਪੁੱਤਰਾਂ ਦਾ ਨਾਂ ਸੋਨਾ ਰੱਖਿਆ ਸੀ, ਇੱਕ ਦਾ ਨਾਂ ਸੁੱਖ ਰੱਖਿਆ ਸੀ। ਤੇ ਸੁੱਖ ਚੈਨ ਤੁਸੀਂ ਦੇਖ ਹੀ ਰਹੇ ਹੋ, ਤੇ ਮਾਂ ਦਾ ਸੋਨਾ ਉਹੀ ਛੱਡ ਕੇ ਗਿਆ ਅੱਜ। ਉਹਦੇ ਗਾਂਹ ਇੱਕ ਬੇਟਾ, ਉਹਦੇ ਦੋ ਜੁੜਵੇ ਬੇਟੇ ਆ, ਟਵਿੰਸ, ਉਹਨਾਂ ਦੇ ਵੀ ਵਿੱਚੋਂ ਇੱਕ ਬੇਟੇ ਨੂੰ ਪ੍ਰੋਬਲਮ ਆ।
ਉਹਦੇ ਤਿੰਨ ਕਾਕੇ ਆ, ਇੱਕ ਗੁੱਡੀ।
ਤਿੰਨ ਕਾਕੇ, ਗੁੱਡੀ ਆ ਉਹਦੇ, ਉਹਨਾਂ ਦੇ ਵਿੱਚੋਂ ਇੱਕ ਬੇਟੇ ਨੂੰ ਪ੍ਰੋਬਲਮ ਆ, ਸੇਮ ਚਾਚੇ ਵਾਲੀ ਪ੍ਰੋਬਲਮ ਆ ਰਹੀ ਆ, ਹਜੇ ਛੋਟਾ ਵਾ। ਅਰਦਾਸ ਕਰਿਓ ਉਹ ਬੱਚਾ ਵੀ ਤੰਦਰੁਸਤ ਹੋਵੇ,
ਸੋਲਾਂ ਸਾਲਾਂ ਦਾ ਹੋ ਗਿਆ ਉਹ।
ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ waheguru.
ਪੜ੍ਹਦਾ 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 ਹੀ ਹਟ ਗਿਆ ਉਹ, ਪੜ੍ਹਨੋਂ ਹੀ ਹਟ ਗਿਆ।
ਕੋਈ ਨਾ ਮਾਂ, ਹੋ ਜਾਊਗਾ ਠੀਕ, ਉਹਦੀ ਦਵਾਈ ਨਾ ਬਸ ਬੰਦ ਕਰਿਓ। ਸੁੱਖ ਚੈਨ ਕਰਦੇ ਪਹਿਲਾਂ ਸੰਗਲ ਖੋਲ ਆ, ਚਾਬੀ ਦੇ ਮਾਂ।
ਲਿਆ ਸੁਖਚੈਨ, ਸੰਗਲ ਖੋਲ ਦਈਏ, ਖੋਲ ਦਈਏ, ਲੈ ਖੋਲ ਦਿੰਦੇ ਆ ਬਾਈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਇਹ ਮਾਂ ਦੀ ਬੁੱਕਲ ਦਾ ਗਹਿਣਾ ਬਣਿਆ ਹੋਇਆ ਇਹ ਸੰਗਲ। ਪੈਂਤੀ ਛੱਤੀ ਸਾਲ ਹੋ ਗਏ ਸੀ ਮਾਂ ਨੂੰ ਆਪਣੇ ਪੁੱਤ ਨੂੰ ਆਹ ਸੰਗਲ ਨਾਲ ਬੰਨ੍ਹ ਕੇ ਬੈਠੀ ਨੂੰ। ਸੰਗਲ ਵੀ ਦੇਖੋ ਘਸ ਕੇ ਪਤਲਾ ਹੋ ਗਿਆ ਕਿ
ਕਈ ਵਾਰੀ ਟੁੱਟ ਵੀ ਗਿਆ, ਕੁੰਡੀਆਂ ਫੇਰ ਨਵੀਆਂ ਪਵਾ ਲਈਆਂ।
ਫੇਰ ਨਵੀਆਂ ਪਵਾ ਲੈਣੀ। ਬੇਬੇ ਕਹਿੰਦੀ ਕੁੰਡੀਆਂ ਟੁੱਟ ਜਾਂਦੀਆਂ ਸੀ ਘਸ ਘਸ ਕੇ। ਪੈਂਤੀ ਛੱਤੀ ਸਾਲ ਦਾ ਵੱਖ ਵੱਖ ਤੇ ਛੋਟਾ ਹੁੰਦਾ ਬੰਦਾ, ਜੰਮ ਕੇ ਬੱਚਾ ਜਵਾਨ ਗੱਭਰੂ ਹੋ ਕੇ ਬੁੜਾ ਹੋਣ ਲੱਗ ਜਾਂਦਾ ਪੈਂਤੀ ਸਾਲ। ਤੇ ਇਹ ਵੀਰ ਨੇ ਪੈਂਤੀ ਸਾਲ ਜ਼ਿੰਦਗੀ ਦੇ ਇਸ ਸੰਗਲ ਨਾਲ ਕੱਢਿਆ। ਕਰਿਓ ਅਰਦਾਸ, ਸੱਚੇ ਪਾਤਸ਼ਾਹ ਸੁੱਖ ਚੈਨ ਨੂੰ ਸੁੱਖ ਚੈਨ ਬਖਸ਼ੇ। ਸੁਖਚੈਨ ਖੜਾ ਹੋ, ਖੜਾ ਹੋ ਮਾੜਾ ਜਿਹਾ, ਖੜਾ ਹੋ ਜਾ, ਖੜਾ ਹੋ ਜਾ ਮੇਰਾ ਵੀਰ। ਉਹ ਬੱਲ ਸੁਖਚੈਨ,
ਇਹ ਨਾ ਜਿਸ ਤਰ੍ਹਾਂ ਬਹਿਣ ਹੋ ਰਿਹਾ ਨਾ ਤੇ ਡਿੱਗਦਾ ਹੀ ਜਾਊਗਾ, ਡਿੱਗਦਾ ਹੀ ਜਾਊ, ਬੈਠਾ ਹੀ ਰਹਿੰਦਾ ਵਾ ਚੌਵੀ ਘੰਟੇ।
ਢੂਈ ਜੁੜ ਜਾਂਦੀ ਹੈ ਮਾਂ। ਹੁਣ ਆਹ ਢੂਈ ਤੇਰੀ ਇਹਦੀ ਸਿੱਧੀ ਨਹੀਂ ਹੋ ਰਹੀ ਪੂਰੀ,
ਨਹੀਂ ਹੋ ਜਾਂਦਾ ਸਿੱਧਾ, ਇਹਨੇ ਬਿਮਾਰੀ ਨੇ ਕੱਲ੍ਹ ਦਾ ਪਰਸੋਂ ਦਾ ਦੌਰਾ ਜਿਹਾ ਕੀਤਾ ਵਾ।
ਦੌਰਾ ਪੈ ਗਿਆ ਸੀਗਾ।
ਨਹੀਂ, ਇਹ ਬੋਲਣ ਲੱਗ ਪੈਂਦਾ ਤੇ ਬੋਲਦਾ ਬੋਲਦਾ ਫਿਰ ਕਮਜ਼ੋਰ ਹੋ ਜਾਂਦਾ, ਰੋਟੀ ਵੀ ਨਹੀਂ।
ਅੱਛਾ ਲੈ ਸੁਖਚੈਨ ਪ੍ਰਸ਼ਾਦ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। waheguru. ਕਰਿਓ ਅਰਦਾਸ। ਖਡੂਰ ਸਾਹਿਬ ਤੋਂ, ਗੁਰੂ ਦੀ ਨਗਰੀ ਤੋਂ, ਤਰਨ ਤਾਰਨ ਸਾਹਿਬ ਤੋਂ, ਗੁਰੂ ਮਹਾਰਾਜ ਦੀ ਨਗਰੀ ਤੋਂ ਪਹੁੰਚਿਆ ਹੈ ਪਰਿਵਾਰ। ਤੇ ਮਾਂ ਆਪਣੇ ਪੁੱਤ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਦਿਆਂ ਦੇਖ ਸਕੇ। waheguru ਜੀ ਕਾ ਖਾਲਸਾ, waheguru ਜੀ।